ਜਸਟਨ Trudeau ਹੋਰੇ ਅਸਤੀਫਾ ਦੇ ਚੁੱਕੇ ਨੇ ਤੇ ਉਹਨਾਂ ਦੀ ਜਗ੍ਹਾ ਕੌਣ ਲੈ ਸਕਦਾ ਹੈ ਤੇ ਕੀ ਸਥਿਤੀ ਜਿਹੜੀ ਆ ਬਣ ਸਕਦੀ ਹੈ ਅੱਗੇ। ਜੱਗੀ ਢਿੱਲੋਂ ਜੀ ਹਾਜ਼ਰ ਨੇ। ਜੱਗੀ ਭਾਜੀ, ਅਸੀਂ ਗੱਲ ਹੁਣ ਕਰਦੇ ਹਾਂ ਕਿ ਪਹਿਲਾਂ ਤਾਂ ਕੰਜ਼ਰਵੇਟਿਵ ਵਾਲੇ ਕਹਿੰਦੇ ਸੀ ਕਿ ਯਾਰ ਇਹ ਜੂਨ ਜਨਵਰੀ ਸਤਾਈ ਤੋਂ ਪਹਿਲਾਂ ਤਾਂ ਹੁਣ ਗੱਲ ਹੋਣੀ ਨਹੀਂ। ਉਹ ਜਨਵਰੀ ਸਤਾਈ ਨੂੰ ਰੋਂਦੇ ਸੀ ਤੇ ਉਹ ਗੱਲ ਜਿਹੜੀ ਆ ਮਾਰਚ ਚੌਵੀ ਤੇ ਜਾ ਪਈ ਹੈ।
ਹਾਂਜੀ।
ਇਹ ਤੇ ਮੈਨੂੰ ਲੱਗਦਾ ਉਹ ਜਿਹੜੀ ਸਪਰਿੰਗ ਬਸੰਤ ਜਿਹਨੂੰ ਕਹਿੰਦੇ ਨੇ, ਬਸੰਤ ਨਹੀਂ ਜੀ, ਆਪਣੇ ਬਹਾਰ, ਬਸੰਤ ਚਲੋ ਕੁਝ ਕੁਝ ਦਿਨਾਂ ਤੱਕ ਹੁੰਦੀ ਹੈ, ਕੈਨੇਡਾ ਵੀ ਤਾਂ ਬਸੰਤ ਤੁਹਾਨੂੰ ਪਤਾ ਉਹੋ ਜਿਹੀ ਹੁੰਦੀ, ਇੰਡੀਆ 'ਚ ਹੁੰਦੀ ਜ਼ਿਆਦਾ।
ਬਹਾਰ। ਹਾਂਜੀ,
ਤੇ ਉਹ ਬਹਾਰ ਦੀ ਰੁੱਤ ਦਾ ਜਿਹੜਾ ਨਜ਼ਾਰਾ ਲੈਣ ਦਾ ਕੰਜ਼ਰਵੇਟਿਵ ਵਾਲੇ ਸੋਚੀ ਬੈਠੇ ਸੀ ਜਾਂ ਹੋਰ ਵੀ, ਉਹ ਸਭ ਸਕੀਮਾਂ ਧਰੀਆਂ ਧਰਾਈਆਂ ਲੱਗਦੀਆਂ ਨੇ ਅਜੇ ਤੱਕ, ਅੱਗੇ ਪਤਾ ਨਹੀਂ। ਗਵਰਨਰ ਜਨਰਲ ਵੀ ਕਹਿੰਦੇ ਨੇ ਕਿ ਮੰਨ ਗਏ ਨੇ ਕਿ ਪਾਰਲੀਮੈਂਟ ਨੂੰ ਪ੍ਰੋਰੋਗ ਕਰਨਾ, ਤੇ ਪਹਿਲੀ ਵਾਰੀ ਹੋਇਆ ਨਹੀਂ, ਪਹਿਲਾਂ ਵੀ ਆਗੂ ਕਰਦੇ ਰਹੇ ਨੇ, ਸਟੀਫਨ ਹਾਰਪਰ ਹੋਰਾਂ ਨੇ ਕੀਤੀ ਹੈ ਤੇ ਜਸਟਿਨ Trudeau ਹੋਣਾਂ ਨੇ ਵੀ ਕੋਵਿਡ ਦੇ ਦੌਰਾਨ ਕੀਤੀ ਸੀ, ਖੈਰ ਉਹ ਹੋਰ ਪਰਪਸ ਲਈ ਸੀ। ਹੁਣ ਅਸੀਂ ਗੱਲ ਕਰਦੇ ਹਾਂ ਜੀ ਕਿ ਕਿਹੜੇ ਕਿਹੜੇ ਲੋਕ ਅੱਗੇ ਆ ਰਹੇ ਨੇ। ਤੁਸੀਂ ਮਾੜਾ ਜਿਹਾ ਹਿੰਟ ਪ੍ਰੋਗਰਾਮ ਦੇ ਲਾਸਟ ਤੇ ਦੇ ਦਿੱਤਾ ਸੀ ਕਿ ਹੋ ਸਕਦਾ ਕੋਈ ਮਾਈ ਦਾ ਲਾਲ ਅੱਗੇ ਨਾ ਆਵੇ, ਯਾਰ ਕਿਉਂ ਪੰਗਾ ਲੈਣਾ ਹੁਣ, ਇਹ ਕੁਸ਼ਤੀ ਤੇ ਹੁਣ ਜਿਹੜੀ ਨਾ ਇਹ ਇਹ ਗੱਲ ਰਹੀ ਨਹੀਂ।
ਬਿਲਕੁਲ। ਇਹ ਇਹ ਸ਼ੇਰ ਦੀ ਸਵਾਰੀ ਹੈ ਜੀ ਕਿ ਨਾ ਉੱਤੇ ਬੈਠਿਆਂ ਗੁਜ਼ਾਰਾ ਹੋਣਾ ਤੇ ਨਾ- ਨਾ ਕਿਸੇ ਦਾ ਹੁਣ ਥੱਲੇ ਰਹਿਣ ਨੂੰ ਜੀ ਕਰ ਰਿਹਾ।
ਅੱਛਾ ਜੀ, ਹਾਂ
ਉਹਨਾਂ ਨੂੰ ਲੱਗ ਰਿਹਾ ਮੌਕਾ ਹੈਗਾ ਤੇ let's grab it.
ਹਾਂ
ਪਹਿਲੀ ਗੱਲ ਤੇ ਮੈਂ ਪ੍ਰੋਰੋਗ ਦੀ ਗੱਲ ਕਰਾਂ ਜੀ ਕਿ ਇਹਨੂੰ ਅਸੀਂ ਸਸਪੈਂਸ਼ਨ ਕਹਿ ਦਈਏ ਆਪਣੀ ਅ, ਸਧਾਰਨ ਭਾਸ਼ਾ ਦੇ ਵਿੱਚ ਵੀ ਉਹਨਾਂ ਨੇ ਪਾਰਲੀਮੈਂਟ ਸਸਪੈਂਡ ਕਰਤੀ ਤੇ ਗਵਰਨਰ ਜਨਰਲ ਨੇ ਅਪਰੂਵਲ ਦਿੱਤੀ ਆ ਕਿ ਚੌਵੀ ਮਾਰਚ ਤੱਕ ਤੁਸੀਂ ਕਰ ਸਕਦੇ ਹੋ। ਪਹਿਲੀ ਗੱਲ ਤੇ ਹੈ ਕਿ ਇਹ ਕੋਈ ਐਸੀ ਗੱਲ ਨਹੀਂ ਹੈਗੀ ਜਿਹੜੀ ਚੈਲੰਜ ਨਹੀਂ ਹੋ ਸਕਦੀ, ਇਹ ਕੱਲ੍ਹ ਨੂੰ ਕੋਰਟ ਚੈਲੰਜ ਵੀ ਹੋ ਸਕਦੀ ਹੈ ਤੇ ਇਹ ਤਾਂ ਚਲੋ ਟਾਈਮ ਦੱਸੇਗਾ ਕਿ ਕੋਰਟ 'ਚ ਉਹਦਾ ਉਹਦਾ ਕੀ ਹਸ਼ਰ ਹੁੰਦਾ ਆ ਜਾਂ ਕੋਰਟ ਐਕਸੈਪਟ ਕਰਦੀ ਆ ਜਾਂ ਐਜ਼ it is ਰਹਿਣ ਦਿੰਦੀ ਆ ਜੋ ਵੀ ਗਵਰਨਰ ਜਨਰਲ ਨੇ ਫੈਸਲਾ ਕੀਤਾ।
ਹੂੰ
ਤੇ coming to the election part, ਹੁਣ ਇਹਦੇ ਇਹਦੇ ਇਸ ਦੌਰਾਨ ਅ, ਜਿਹੜੀ ਲੀਡਰਸ਼ਿਪ ਹੈਗੀ ਆ ਲਿਬਰਲਸ ਦੀ, ਉਹਨਾਂ ਨੂੰ ਮੌਕਾ ਮਿਲੇਗਾ ਕਿ ਉਹ ਆਪਣੇ ਸਾਰੇ ਜਿਹੜੇ ਜਿਹੜਾ ਪ੍ਰੋਸੈਸ ਆ ਅ, ਕਿ ਅਸੀਂ ਆਪਣਾ ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਲੀਡਰ ਚੁਣਨਾ ਆ, ਅ, ਉਹਦਾ ਜਿਹੜੇ ਪ੍ਰੋਸੈਸ ਨੂੰ ਆਬਵੀਅਸਲੀ ਟਾਈਮ ਚਾਹੀਦਾ ਸੀ। ਸੋ ਉਹ ਕਾਈਂਡ ਆਫ ਟਾਈਮ we bye ਹੋ ਗਿਆ। ਅ, ਸੋ ਜਿਹੜੀ ਤਿਆਰੀ ਆ, ਅ, ਅ, Trudeau ਸਾਹਿਬ ਵੀ ਇਹ ਗੱਲ ਕਹਿ ਰਹੇ ਨੇ ਕਿ ਜੀ ਮੈਂ ਤਾਂ ਚਾਹੂੰਗਾ ਕਿ ਦੇਖੀਏ ਵੀ ਲੀ- ਜਿਹੜੀ ਲੀਡਰਸ਼ਿਪ ਹੈਗੀ ਆ ਲਿਬਰਲਸ ਦੀ, ਉਹ ਬੜੀ ਸੁਚੱਜੇ ਢੰਗ ਨਾਲ ਜਿਹੜੀ ਆ ਕੈਰੀ ਆਊਟ ਹੋਵੇ ਤੇ ਬ- ਬਹੁਤ ਵਧੀਆ ਕੈਂਡੀਡੇਟ ਜਿਹੜਾ ਆ ਉਹ ਅ, ਅੱਗੇ ਆਵੇ ਔਰ ਉਹ ਕੰਟਰੀ ਨੂੰ ਅੱਗੇ ਲੈ ਕੇ ਜਾਵੇ। ਸੋ ਆਪਾਂ ਅ, ਦੇਖਣ ਨੂੰ ਅ, ਪਤਾ ਲੱਗੂਗਾ ਜੀ ਕਿ ਆਉਣ ਵਾਲੇ ਕੁਝ ਦਿਨ ਜਿਹੜੇ ਨੇ ਉਹ ਲੀਡਰਸ਼ਿਪ ਰੇਸ ਨੂੰ ਲੈ ਕੇ ਕੀ ਕਹਿੰਦੇ ਆ। ਨਾ ਤਾਂ ਜਿੱਥੇ ਤੱਕ ਅ, ਭਾਜੀ ਹੈਗਾ ਕਿ ਆਪਾਂ ਕੁਲਦੀਪ ਜੀ ਦੇਖੀਏ ਤੇ ਕਈ ਇੰਡੀਵਿਜੂਅਲਸ ਦੇ ਨਾਂ ਜਿਹੜੇ ਨੇ ਉਹ ਅ, ਪੋਲੀਟੀਕਲ ਸਰਕਲਸ ਦੇ ਵਿੱਚ ਘੁੰਮ ਰਹੇ ਆ, ਕਿਉਂਕਿ ਜਿਹੜੀਆਂ ਅੱਛੀਆਂ ਇੰਪੋਰਟੈਂਟ ਪੋਜੀਸ਼ਨਸ ਹੋਲਡ ਕਰ ਰਹੇ ਸੀਗੇ, ਜਿਸ ਤਰ੍ਹਾਂ ਅਸੀਂ ਕ੍ਰਿਸਟੀ ਕ੍ਰਿਸਟੀ
ਜਿਹੜੇ ਸਟਰੋਂਗ ਮਿਨਿਸਟਰ ਹੁੰਦੇ ਆ, ਉਹ ਫਾਈਨਾਂਸ ਮਿਨਿਸਟਰ ਤੇ ਇਮੀਗ੍ਰੇਸ਼ਨ ਮਿਨਿਸਟਰ।
ਹਾਂ, ਉਹ ਸੀਨੀਅਰਿਟੀ ਵੀ ਉਹਨਾਂ ਦੀ ਗਿਣੀ ਜਾਂਦੀ ਹੈ ਜੀ।
ਹੂੰ ਹੂੰ
ਤੁਸੀਂ ਕ੍ਰਿਸਟੀਆ ਫਰੀਲੈਂਡ ਦੀ ਗੱਲ ਕਰ ਲਓ ਐਜ਼ ਏ ਫਾਈਨੈਂਸ ਮਿਨਿਸਟਰ, ਤੇ ਇਦਾਂ ਹੀ ਡੀ ਬਲੈਂਕ ਨੇ, ਉਹਨਾਂ ਦੀ ਗੱਲ ਕਰ ਲਈਏ, ਅੱਜ ਦੀ ਡੇਟ 'ਚ ਉਹ ਫਾਈਨੈਂਸ ਮਿਨਿਸਟਰ ਹੈਗੇ ਆ।
ਹੂੰ ਹੂੰ
ਸੋ ਜਿਹੜੇ ਜਿਹੜੇ ਇਸ ਤਰੀਕੇ ਦੇ ਆ ਕੁਝ ਜਿਹੜੇ ਜਿਹੜੇ ਨਾਂ ਨੇ ਉਹ ਬਾਹਰੋਂ ਵੀ ਆ ਰਹੇ ਆ।
ਹਾਂਜੀ, ਬੈਂਕ ਆਫ ਕੈਨੇਡਾ ਦੇ ਗਵਰਨਰ, ਸਾਬਕਾ ਗਵਰਨਰ
ਬੈਂਕ ਆਫ ਕੈਨੇਡਾ ਦੇ ਜਿਹੜੇ ਜਿਹੜੇ ਸਾਬਕਾ ਜਿਹੜੇ ਗਵਰਨਰ ਹੈ ਜੀ, ਹੀ is also, ਹਾਂਜੀ, ਉਹਨਾਂ ਦਾ ਬਹੁਤ ਸਟਰੋਂਗ ਨਾਂ ਜਿਹੜਾ ਆ ਉਹ ਸਾਹਮਣੇ ਆ ਰਿਹਾ ਆ।
mark Carney.
ਇਦਾਂ ਹੀ ਸਰਕਲਸ ਦੇ ਵਿੱਚ ਨਾਂ ਤਾਂ ਕ੍ਰਿਸਟੀ ਕਲਾਰਕ ਦਾ ਵੀ ਆ ਰਿਹਾ ਆ। ਸੋ ਕਾਫੀ ਨਾਂ ਜਿਹੜੇ ਨੇ ਉਹ ਸਰਕਲ 'ਚ ਨੇ। ਕਿੰਨੀ ਕੁ ਇਹਨਾਂ ਇਹਨਾਂ ਰੂਮਰਸ ਦੇ ਵਿੱਚ ਦਮ ਆ, ਕਿੰਨੀ ਕੁ ਲੀਡਰਸ਼ਿਪ, ਕਿਉਂਕਿ ਪਹਿਲਾਂ ਹਾਲਾਤ ਕੁਝ ਹੋਰ ਸੀ, ਹੁਣ ਸੱਚਾਈ ਆ, ਤੇ ਜਦੋਂ ਸੱਚਾਈ ਆ ਗਈ ਹੁਣ ਸਾਹਮਣੇ ਦਿਖ ਰਿਹਾ ਕਿ ਮੰਨ ਲਓ ਪ੍ਰਾਈਮ ਲੀਡਰਸ਼ਿਪ ਦੀ ਰੇਸ ਜਿਹੜੀ ਆ ਉਹ ਮੰਨ ਲਓ ਚੌਵੀ ਮਾਰਚ ਤੋਂ ਪਹਿਲਾਂ ਪੂਰੀ ਕਰ ਲਈ ਜਾਂਦੀ ਆ, ਜਾਂ ਉਹਨੂੰ ਵੀ ਤਿੰਨ ਚਾਰ ਮਹੀਨੇ ਲੱਗਦੇ ਆ, ਤੇ ਜੇ ਉਹ ਜਾ ਕੇ ਮੰਨ ਲਓ ਜੇ ਅਪ੍ਰੈਲ ਜਾਂ ਮਈ 'ਚ ਜਾ ਕੇ ਸਹੁੰ ਚੱਕਦੇ ਆ, ਤੇ ਮਈ ਤੇ ਅਕਤੂਬਰ ਦੇ ਵਿੱਚ ਕਿੰਨੇ ਮਹੀਨੇ ਰਹਿ ਗਏ?
ਹੂੰ ਹੂੰ ਇੱਕ ਵਾਰੀ ਨਾ ਜੀ ਬਹੁਤ ਪੁਰਾਣੀ ਸੀਰੀਜ਼, ਇੱਕ ਇੰਡੀਆ ਦੇ ਕੈਪਟਨ ਗ੍ਰੇਟ ਬਿਸ਼ਨ ਬੇਦੀ ਹੋਇਆ ਕਰਦੇ ਸੀ, ਬਿਸ਼ਨ ਸਿੰਘ ਬੇਦੀ ਹੋਇਆ ਕਰਦੇ ਸੀ, ਤੇ ਵੈਸਟ ਇੰਡੀਜ਼ ਆਏ ਤੇ ਵੈਸਟ ਇੰਡੀਜ਼ ਦੇ ਵਿੱਚ ਨਾ ਉਹ ਉਹ ਇੱਕ ਟੈਸਟ ਮੈਚ ਉਹ ਉਹਨਾਂ ਨੇ ਹਰਾ ਦਿੱਤਾ ਵੈਸਟ ਇੰਡੀਜ਼ ਨੂੰ। ਤੇ ਅਗਲਾ ਜਿਹੜਾ ਸੀ ਵੈਸਟ ਇੰਡੀਜ਼ ਨੇ ਕਿਸੇ ਤਰੀਕੇ ਨਾਲ ਜਿੱਤਣਾ ਸੀ, ਉਹ ਲੰਬੇ ਲੰਬੇ ਉਹਨਾਂ ਦੇ ਫਾਸਟ ਬੋਲਰ, ਬੜੀ ਦੁਨੀਆ ਦੇ ਸਭ ਤੋਂ ਫਾਸਟ
ਡੇਂਜਰਸ ਬਾਲ ਬਾਲਰ ਸੀਗੇ ਜੀ ਉਹਨਾਂ ਦੇ ਵੈਸਟ ਇੰਡੀਜ਼।
ਡੇਂਜਰਸ ਬੋਲਰ, ਤੇ ਉਹ ਕਹਿੰਦੇ ਜੀ ਉਹ ਨਹੀਂ ਨਾ ਫਿਰ ਨਿਸ਼ਾਨੇ ਲਾਉਣੇ ਸੀ ਸ਼ੁਰੂ ਕਰ ਦਿੱਤੇ, ਤੇ ਇੰਡੀਆ ਵਾਲਿਆਂ ਨੇ ਕੁਛ ਨੇ ਤੇ ਸੱਟਾਂ ਸੁੱਟਾਂ ਲਵਾਈਆਂ ਵਿਚਾਰਿਆਂ ਨੇ, ਤੇ ਬੇਦੀ ਨੇ ਫਿਰ ਡਿਕਲੇਅਰ ਕਰਤਾ, ਕਹਿੰਦੇ ਜੀ ਹਾਰਦੇ ਤਾਂ ਹਾਰ ਜਾਣ, ਮੈਂ ਹੁਣ ਪਲੇਅਰ ਤਾਂ ਪੂਰੇ ਲੈ ਕੇ ਜਾਣੇ ਕਿ ਨਹੀਂ ਇੰਡੀਆ ਨੂੰ।
ਹਾਂਜੀ, ਲੈ ਕੇ ਜਾਣੇ ਨੇ।
ਸੋ ਇਹ ਮੈਨੂੰ ਲੱਗਦਾ ਕਿ ਇਸ ਵੇਲੇ ਬੋਲਿੰਗ ਜਿਹੜੀ ਉਹ ਜ਼ਿਆਦਾ ਬਾਊਂਸਰ ਹੀ ਆ ਰਹੇ ਆ, ਤੇ ਬਾਊਂਸਰ ਤੋਂ ਬਚਣ ਲਈ ਮੈਨੂੰ ਲੱਗਦਾ ਤੁਹਾਡੇ ਵਾਲੀ ਗੱਲ ਠੀਕ ਆ ਕਿ ਹਰ ਕੋਈ ਜਿਹੜਾ ਸ਼ਿਪ ਦੇ ਵਿੱਚ ਸਵਾਰ ਨਹੀਂ ਹੋਣਾ ਚਾਹੂਗਾ, ਉਹ ਬ੍ਰੇਕ ਦੇਣੀ ਚਾਹਣਗੇ।
ਬਿਲਕੁਲ ਜੀ, ਬਿਲਕੁਲ ਜੀ।
ਤੇ
ਦੇਖੋ, ਜਦੋਂ ਜਦੋਂ ਪੇਸ਼ੈਂਟ ਦੇ ਸਾਰੇ ਜਿਹੜੇ ਟੈਸਟ ਨੇ, ਰਿਪੋਰਟਸ ਨੇ, ਉਹ ਨੈਗੇਟਿਵ ਹੋਣ, ਤੇ ਆਮ ਤੌਰ ਤੇ ਸਾਡੇ ਉੱਥੇ ਪਿੰਡਾਂ ਥਾਵਾਂ ਤੇ ਬੜੀ ਗੱਲ ਮਸ਼ਹੂਰ ਹੁੰਦੀ ਸੀ ਜੀ, ਤੁਸੀਂ ਨਾ ਇਹਨਾਂ ਨੂੰ ਲੁਧਿਆਣੇ ਲੈ ਜਾਓ, ਕੋਈ ਕਹਿ ਦਿੰਦਾ ਸੀ ਤੁਸੀਂ ਪੀਜੀਆਈ ਲੈ ਜਾਓ, ਕਿਉਂਕਿ ਸਾਡੇ ਵੱਸ ਦਾ ਹੁਣ ਇਹ ਕੰਮ ਨਹੀਂ ਰਹਿ ਗਿਆ,
ਹੂੰ ਤੇ ਕਈ ਕਹਿੰਦੇ ਘਰ ਜਾ ਕੇ ਸੇਵਾ ਕਰ ਲਓ।
ਸੇਵਾ ਕਰ ਲਓ ਬਸ ਇੰਨਾ ਹੀ ਬਹੁਤ ਆ, ਜਿੰਨਾ ਤੁਹਾਡੇ ਕੋਲ ਟਾਈਮ ਹੈਗਾ, ਮੌਕਾ ਹੈਗਾ, ਇਹਦਾ ਮੌਕੇ ਦਾ ਫਾਇਦਾ ਚੱਕ ਲਓ।
ਹਾਂ ਹਾਂ ਹਾਂ
ਸੋ ਇਸ ਵੇਲੇ ਜਿਹੜੀ ਜਿਹੜੀ ਸਿਚੁਏਸ਼ਨ ਹੈ ਜੀ, ਉਹ ਦੇਖਣ ਵਾਲੀ ਗੱਲ ਹੈ ਵੀ ਜਿਹੜੇ ਡਾਕਟਰ ਨੇ ਉਹ ਹੁਣ ਗਾਂਹ ਨੂੰ ਪੇਸ਼ੈਂਟ ਕਿੱਧਰ ਨੂੰ ਤੋਰਦੇ ਆ, ਕੀ ਉਹ ਕਿਸੇ ਪਾਸੇ ਦਾ ਰੁੱਖ ਦਿਖਾਉਂਦੇ ਆ।
ਹੂੰ
ਗੱਲ ਜਿਹੜੀ ਆ ਉਹ ਇਹ ਵੀ ਹੋ ਸਕਦੀ ਆ, ਜਿਸ ਤਰ੍ਹਾਂ ਸ਼ਾਇਦ ਆਪਣੀ ਪਹਿਲਾਂ ਵੀ ਗੱਲ ਹੋ ਰਹੀ ਸੀ ਔਰ ਪੁਆਇੰਟ ਬੜਾ ਵੈਲਿਡ ਆ ਕਿ ਅਗਰ ਐਨ ਡੀ ਪੀ ਦੇ ਲੀਡਰ ਨੂੰ ਅਗਰ ਇਹ ਕਨਵਿੰਸ ਕਰ ਲੈਂਦੇ ਆ ਤੇ ਕਿਸੇ ਤਰੀਕੇ ਨਾਲ ਇਹ ਟੈਨਿਓਰ ਜਿਹੜਾ ਆ ਉਹ ਐਕਸਟੈਂਡ ਵੀ ਹੋ ਸਕਦਾ ਅਕਤੂਬਰ ਤੱਕ।
ਅਕਤੂਬਰ ਤੱਕ।
ਜੇ ਉਹ ਲਟਕੇ ਝਟਕੇ ਕਰਦੇ ਕਰਦੇ ਉੱਥੇ ਤੱਕ ਖਿੱਚ ਗਏ ਤਾਂ ਕੋਈ ਵੱਡੀ ਗੱਲ ਨਹੀਂ ਹੋਏਗੀ।
ਹੂੰ ਮੈਂ ਵੈਸੇ ਪਰਸਨਲੀ ਬਲੀਵ ਕਰਦਾ ਜੀ ਕੈਨੇਡਾ ਵਿੱਚ ਮਸਾਂ ਮਸਾਂ ਤੇ ਗਰਮੀਆਂ ਆਉਂਦੀਆਂ ਜੱਗੀ ਭਾਈ।
ਤੇ ਇਹ ਅਪ੍ਰੈਲ ਅਪਰੂਲ ਤੇ ਉਦੋਂ ਨਾ ਸਰੀਰ ਜਿਹਾ ਖੁੱਲਣ ਲੱਗਦਾ ਤੇ ਕੋਈ ਚਲੋ ਯਾਰ ਹੁਣ ਮੌਸਮ ਸੋਹਣਾ ਹੋ ਜਾਣਾ ਵੀ ਚਾਰ ਦਿਨ ਬਾਹਰ ਨਿਕਲਾਂਗੇ, ਕੋਈ ਹੈ ਨਾ ਸੈਰ ਸੂਰ ਕਰਾਂਗੇ, ਕੋਈ ਦੇਖਾਂਗੇ ਨਜ਼ਾਰੇ ਕੁਦਰਤ ਦੇ ਤੇ ਫੁੱਲ ਬੂਟੇ ਖਿੜਦੇ ਨੇ।
ਹਾਂਜੀ ਹਾਂਜੀ ਬਿਲਕੁਲ, ਹਾਂਜੀ
ਤੇ ਕੈਨੇਡਾ ਵਿੱਚ ਵੈਸੇ ਇਹ ਵੀ ਡਿਸਕਸ਼ਨ ਚੱਲਦੀ ਰਹੀ ਹੈ।
ਹਾਂਜੀ,
ਉਹ ਕਹਿੰਦੇ ਜੀ ਇਸ ਤਰ੍ਹਾਂ ਦੀ ਇਲੈਕਸ਼ਨ, ਉਹ ਕਹਿੰਦੇ ਜੀ ਕਿਉਂ ਸਾਡੀਆਂ ਗਰਮੀਆਂ ਖਰਾਬ ਕਰਨੀਆਂ, ਛੁੱਟੀਆਂ ਸਾਡੀਆਂ ਖਰਾਬ ਕਰਨੀਆਂ ਇਲੈਕਸ਼ਨ, ਤੁਸੀਂ ਇਹਨੂੰ ਯਾਰ ਠੰਡ ਠੁੰਡ 'ਚ ਕਰਾ ਲਓ, ਵੋਟ ਵੋਟ ਪਾ ਆਵਾਂਗੇ ਅਸੀਂ ਜਾ ਕੇ।
ਸਾਡੀਆਂ ਗਰਮੀਆਂ ਖਰਾਬ ਕਰ, ਬਿਲਕੁਲ ਠੀਕ ਹੈ।
ਜੀ ਕੈਨੇਡਾ ਵਿੱਚ ਇਹੋ ਜਿਹੀਆਂ ਇਲੈਕਸ਼ਨਾਂ ਮੈਂ ਦੇਖੀਆਂ ਜੀ, ਜਦੋਂ ਕਹਿੰਦੇ ਜੀ ਕਿਸੇ ਨੇ ਪੁੱਛਿਆ ਕਿ ਇਸ ਵਾਰੀ ਮੁੱਦਾ ਕੀ ਆ, ਉਹ ਕਿ ਇਸ਼ੂ ਮੇਨ ਜਿਹੜੇ ਨੇ ਨਾ ਕੈਨੇਡਾ ਦੇ ਇਲੈਕਸ਼ਨ ਦੇ ਕੀ ਕੀ ਹੈਗੇ ਨੇ, ਉਹ ਕਹਿੰਦੇ ਇਸ ਵਾਰੀ ਮੁੱਦਾ ਇਹ ਆ ਵੀ ਕੋਈ ਮੁੱਦਾ ਨਹੀਂ ਸਾਡੇ ਕੋਲ।
ਯਾ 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 ਸਾਡੇ ਕੋਲ ਕੋਈ ਮੁੱਦਾ ਨਹੀਂ ਗਾ ਜੀ।
ਹਾਂਜੀ, ਖੈਰ ਮੁੱਦੇ ਇਸ ਵਾਰੀ ਬਹੁਤ ਨੇ।
ਹਾਂਜੀ,
ਸੋ ਇਹ ਜਿਹੜੀ ਸਟਰੈਂਗਲ ਹੋਲਡ ਹੈ ਇਸ ਵੇਲੇ, ਜਿਹੜੇ ਨੰਬਰਸ ਮੈਂ ਦੇਖ ਰਿਹਾ ਸੀ ਜੱਗੀ ਭਾਜੀ ਕਿ ਆਲਮੋਸਟ ਫੋਰਟੀ ਵਨ ਪਰਸੈਂਟ ਜਿਹੜੀ ਹੈ ਕੰਜ਼ਰਵੇਟਿਵ ਪਾਰਟੀ ਦੇ ਤੇ ਵੀਹ ਪਰਸੈਂਟ ਕੁਝ ਜਿਹੜੀ ਲਿਬਰਲ ਆ ਤੇ ਉਨੀ ਕੁ ਐਨ ਡੀ ਪੀ ਹੈ।
ਕੰਜ਼ਰਵੇਟਿਵ ਦੇ ਫੇਵਰ ਦੇ ਵਿੱਚ ਬਿਲਕੁਲ ਹੈਗੀ, ਉਸ ਤੋਂ ਵੀ ਥੱਲੇ ਹੈ ਜੀ। ਹਾਂ ਹੁਣ ਬਿਲਕੁਲ, ਹਾਂਜੀ ਹਾਂਜੀ ਹਾਂਜੀ,
ਹਾਂਜੀ, ਤੇ ਉਹ ਉਹਨਾਂ ਦੀ ਵੋਟ ਆਪਸੀ ਜਿਹੜੀ ਆ, ਹਾਂ ਕੋਈ ਜੋ ਕਿ ਅਜੇ ਤਾਂ ਸਿੰਪਲ ਗੱਲ ਹੈ ਜੀ, ਕੋਈ ਜਗਮੀਤ ਸਿੰਘ ਲਈ ਵੀ ਤੇ ਲਿਬਰਲ ਪਾਰਟੀ ਲਈ ਵੀ ਅਜੇ ਜਿਹੜਾ ਫਿਊਚਰ ਆ ਬਲੇਕ ਨਜ਼ਰ ਆ ਰਿਹਾ, ਉਹ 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 ਸਹੀ ਨਹੀਂ ਹੈਗਾ ਜੀ ਇਸ ਵੇਲੇ ਤਾਂ ਸਥਿਤੀ ਨਹੀਂ ਸਹੀ ਹੈਗੀ, ਉਹਨਾਂ ਦੇ ਫੇਵਰ 'ਚ ਨਹੀਂ ਹੈਗੀ ਐਟਲੀਸਟ।
ਫੇਵਰ 'ਚ ਨਹੀਂ ਹੈਗੀ, ਬਿਲਕੁਲ ਤੁਹਾਡਾ ਪੁਆਇੰਟ ਠੀਕ ਹੈ। ਔਰ ਦੂਸਰੀ ਗੱਲ ਕੁਲਦੀਪ ਜੀ, ਮੈਂ ਇੱਕ ਗੱਲ ਤੋਂ ਬਹੁਤ ਹੈਰਾਨ ਹੁੰਦਾ ਹੁੰਦਾ ਕਿ ਇਹ ਜਿਹੜੇ ਜਿਹੜੀਆਂ ਸਰਵੇ ਏਜੰਸੀਆਂ ਨੇ, ਇਹ ਰਿਜ਼ਲਟ ਤਾਂ ਹਰ ਜਗ੍ਹਾ ਦਿਖਾ ਕੱਢਦੀਆਂ ਨੇ। ਅਮਰੀਕਾ 'ਚ ਵੀ ਅਸੀਂ ਦੇਖਦੇ ਹਾਂ, ਇੰਡੀਆ 'ਚ ਦੇਖਦੇ ਹਾਂ, ਆ ਜੀ ਪੋਲ ਐਨਾਲਿਸਿਸ ਆ ਗਏ ਜੀ, ਉਹ ਉਹ ਦੂਜਾ ਕੀ ਕਹਿ ਰਿਹਾ, ਤੀਸਰਾ ਕੀ ਕਹਿ ਰਿਹਾ, ਉਹ ਕੀ ਕਹਿ ਰਿਹਾ, ਉਹ ਕੋਈ ਸੱਤਰ ਤੇ ਪਚਾਨਵੇਂ ਕਹਿ ਰਿਹਾ ਹੋਊਗਾ ਇਹਦੇ ਵਿੱਚ ਆ ਜਾਣਗੀਆਂ, ਕੋਈ ਪਚਾਸੀ ਤੋਂ ਸੌ ਕਹਿ ਦੇਣਗੇ, ਮਤਲਬ ਘੁੰਮਦੇ ਬਰੈਕਟ ਆਪਣੀ ਉਨੀ ਕੁ ਰੱਖੀ ਹੁੰਦੀ ਉਹਨਾਂ ਨੇ। ਪਰ ਨਾ ਮੈਨੂੰ ਇੰਡੀਆ 'ਚ ਕਦੀ ਕਿਸੇ ਨੇ ਫੋਨ ਕਰਕੇ ਪੁੱਛਿਆ ਸੀਗਾ ਵੀ ਤੂੰ ਜੇ ਵੋਟ ਪਾਉਣੀ ਹੈ ਤੂੰ ਕਿੱਧਰ ਪਾਉਣੀ ਹੈ, ਨਾ ਮੈਨੂੰ ਕੈਨੇਡਾ 'ਚ ਕਿਸੇ ਨੇ ਪੁੱਛਿਆ। ਮੈਨੂੰ ਸਮਝ ਨਹੀਂ ਆਉਂਦੀ ਵੀ ਇਹ ਹਾਂ ਨਾ ਵਾਲੇ, ਹਾਂ ਇਹ ਹਾਂ ਨਾ ਵਾਲੇ ਬੰਦੇ ਹੈ ਕਿਹੜੇ ਨੇ ਜਿਹੜੇ ਜਿਹੜੇ ਸਰਵੇ 'ਚ ਜਵਾਬ ਦਿੰਦੇ ਨੇ।
ਇਹ ਸਰਵੇ ਹੁੰਦਾ ਕਿਹਦੇ ਤੇ?
ਜਾਂ ਤਾਂ ਮਤਲਬ ਮੇਰਾ ਨੰਬਰ ਜਿਹੜਾ ਹੈ ਉਹ ਪਾਪੂਲਰ ਨਹੀਂ ਹੈਗਾ, ਜਾਂ ਮੈਨੂੰ ਲੱਗਦਾ ਤੁਹਾਨੂੰ ਵੀ ਨਹੀਂ ਕਦੀ ਆਏ, ਕਿਉਂਕਿ ਤੁਸੀਂ ਕਦੀ ਨਹੀਂ ਕਿਹਾ ਕਿ ਮੈਨੂੰ ਕਾਲ ਆਈ ਸੀ ਅੱਜ ਮੈਂ ਦੱਸਿਆ ਜੀ ਕਿ ਮੈਂ ਤਾਂ ਮੈਂ ਤਾਂ ਵੋਟ ਇਹਨੂੰ ਪਾਉਣੀ, ਮੈਂ ਇਹਨੂੰ ਨਹੀਂ ਪਾਉਣੀ।
ਹਾਂ ਹੂੰ
ਸੋ ਇਹਦਾ ਮਤਲਬ ਇਹ ਵੀ ਨਹੀਂ ਹੈਗਾ ਵੀ ਤੁਹਾਨੂੰ ਵੀ ਕੋਈ ਨਹੀਂ ਪੁੱਛ ਰਿਹਾ।
ਹਾਂ ਨਹੀਂ,
ਸੋ ਕੁਐਸਚਨ ਇਹ ਹੈਗਾ ਵੀ ਜੇ ਆਪਣੇ ਸਰਕਲ 'ਚ ਆਪਾਂ ਜੇ ਦੋ ਸੌ ਬੰਦੇ ਨੂੰ ਜਾਣਦੇ ਹਾਂ ਜਾਂ ਤਿੰਨ ਸੌ ਬੰਦੇ ਨੂੰ ਜਾਣਦੇ ਹਾਂ, ਤੇ ਨਾ ਤੁਸੀਂ ਜਾਣਦੇ ਹੋ ਵੀ ਕੋਈ ਬੰਦਾ ਐਸਾ ਹੈਗਾ ਜਿਹਨੂੰ ਕਾਲ ਆਈ ਹੈ, ਨਾ ਮੈਂ ਜਾਣਦਾ ਹਾਂ, ਫਿਰ ਇਹ ਸਰਵੇ ਹੁੰਦਾ ਕਿੱਥੇ ਹੈ, ਕੌਣ ਕਿੱਥੋਂ ਇਹ ਡੇਟਾ ਇਕੱਠਾ ਹੁੰਦਾ?
ਇਹ ਗੱਲ ਤੁਹਾਡੀ ਬਿਲਕੁਲ ਸਹੀ ਹੈ ਜੀ। ਮੈਂ ਤੁਹਾਨੂੰ ਦੱਸਦਾ ਵੀ ਲਾਸਟ ਮੂਮੈਂਟ ਤੇ ਕਿਵੇਂ ਚੀਜ਼ ਚੇਂਜ ਹੋ ਜਾਂਦੀ ਹੈ। ਨਾਰਥ ਈਸਟ calgary ਦੇ ਵਿੱਚ ਇੱਕ ਵਾਰ ਸੂਬਾਈ ਚੋਣਾਂ ਸੀ, ਪ੍ਰੋਵਿੰਸ਼ੀਅਲ ਇਲੈਕਸ਼ਨ ਸੀ, ਤੇ ਮੈਂ ਹੁਣ ਨਾਮ ਨਹੀਂ ਲਵਾਂਗਾ ਕੈਂਡੀਡੇਟਸ ਦੇ, ਉਹਨਾਂ ਵਿੱਚ ਇੱਕ ਕੈਂਡੀਡੇਟ ਨਵੇਂ ਉੱਭਰੇ ਪੰਜਾਬੀ ਭਾਈਚਾਰੇ ਦੇ। ਅੱਛਾ, ਉਹ ਸਟਰੋਂਗ ਬੜੇ ਚੱਲਦੇ ਰਹੇ, ਕਈ ਦਿਨਾਂ ਤੋਂ ਚੱਲਦੇ ਰਹੇ, ਸਟਰੋਂਗ ਕਿ ਸਟਰੋਂਗ ਹੈ ਜੀ, ਸਟਰੋਂਗ ਹੈ। ਅੱਛਾ, ਦੂਸਰੇ ਪਾਸੇ ਜਿਹੜੇ ਸਰਕਾਰ ਵਾਲੇ ਧਿਰ ਸੀ, ਉਹਨਾਂ ਨੇ ਨਾ ਜੀ ਜਿਸ ਦਿਨ ਇਲੈਕਸ਼ਨ ਸੀ ਉਹ ਤੋਂ ਇੱਕ ਰਾਤ ਪਹਿਲਾਂ ਸ਼ਾਮ ਨੂੰ ਸਾਰੇ ਨਾਰਥ ਈਸਟ calgary ਵਾਲਿਆਂ ਦੇ ਫੋਨ ਖੜਕੇ, ਰੋਬੋ ਕਾਲਸ ਉਹਨਾਂ ਨੂੰ ਕਹਿੰਦੇ ਸੀ। ਉਹ ਰੋਬੋ ਕਾਲਸ ਹੋਈਆਂ, ਉਹਦੇ ਵਿੱਚ ਕਿਹਾ ਕਿ ਇੱਕ ਸਪੈਸ਼ਲ ਗਰੁੱਪ ਜਿਹੜਾ ਆ ਤੁਹਾਡੀ ਤੁਹਾਡੇ ਇਲਾਕੇ ਨੂੰ ਉਹ ਉਹ ਕੰਟਰੋਲ ਕਰਨ ਦੀ ਕੋਸ਼ਿਸ਼ ਕਰ ਰਿਹਾ, ਤੇ ਜੇ ਤੁਸੀਂ ਚਾਹੁੰਦੇ ਆ ਕਿ ਇਸ ਤਰ੍ਹਾਂ ਨਾ ਹੋਵੇ ਤਾਂ ਤੁਸੀਂ ਕੱਲ੍ਹ ਨੂੰ ਜਾ ਕੇ ਫਲਾਨੀ ਪਾਰਟੀ ਨੂੰ ਵੋਟ ਪਾ ਦਿਓ।
ਤੇ ਵੋਟਾਂ ਪੈ ਗਈਆਂ ਸੀ ਤੇ ਸੌ ਦੋ ਸੌ ਵੋਟ ਨਾਲ ਉਹ ਜਿਹੜੇ ਸੀ ਉਹ ਜਿੱਤ ਗਏ ਸੀ। ਫਿਰ ਰੋਬੋਕਾਲ ਤੋਂ ਬਾਅਦ ਰੌਲਾ ਬੜਾ ਪਿਆ, ਪਰ ਚਲੋ ਐਨੀਵੇਜ਼, ਮਤਲਬ ਇਹ ਹੈ ਜੀ, ਜਿਹੜੀ ਤੁਸੀਂ ਸਰਵੇਖਣ ਦੀ ਵੀ ਗੱਲ ਕੀਤੀ ਹੈ, ਗੱਲ ਠੀਕ ਹੈ, ਲਾਸਟ ਮੂਮੈਂਟ ਤੱਕ ਕੁਝ ਨਹੀਂ ਪਤਾ ਹੁੰਦਾ।
ਕੁਝ ਨਹੀਂ ਪਤਾ।
ਹਾਂਜੀ, ਤੇ ਇਹ ਇਹ ਅਸੀਂ ਇਹਦੇ ਬਾਰੇ ਇੰਤਜ਼ਾਰ ਕਰਾਂਗੇ।
ਹਾਂਜੀ
ਸਾਡਾ ਪ੍ਰੋਗਰਾਮ ਦਾ ਸਮਾਂ ਲਗਭਗ ਖਤਮ ਹੈ ਜੀ।
ਹਾਂਜੀ
ਮੇਰਾ ਖਿਆਲ ਹੈ ਕਿ ਅੱਜ ਦੀ ਇਨਫੋਰਮੇਸ਼ਨ ਕਾਫੀ ਅਸੀਂ ਦਰਸ਼ਕਾਂ ਨਾਲ, ਸਰੋਤਿਆਂ ਨਾਲ ਸਾਂਝੀ ਕੀਤੀ ਹੈ ਤੇ ਉਮੀਦ ਕਰਦੇ ਹਾਂ ਕਿ ਇਹਦੇ ਨਾਲ ਉਹਨਾਂ ਨੂੰ ਜ਼ਰੂਰ ਕੋਈ ਨਾ ਕੋਈ ਜਿਹੜਾ ਇਨਫੋਰਮੇਸ਼ਨ ਮਿਲੀ ਹੋਵੇਗੀ ਤੇ ਸਿਸਟਮ ਦੇ ਬਾਰੇ ਥੋੜ੍ਹਾ ਜਿਹਾ ਪਤਾ ਲੱਗਿਆ ਹੋਵੇਗਾ।
ਹਾਂਜੀ
ਬਾਕੀ ਬਹੁਤ ਸੀਰੀਅਸਲੀ ਲੈ ਕੇ ਜੇ ਅਸੀਂ, ਮੈਂ ਜਿੱਥੋਂ ਤੁਸੀਂ ਗੱਲ ਸ਼ੁਰੂ ਕੀਤੀ ਨਾ, ਮੈਂ ਉਹਨੂੰ ਉੱਥੇ ਸਮ ਅਪ ਥੋੜ੍ਹਾ ਜਿਹਾ ਕਰਾਂ, ਮੈਨੂੰ ਦੱਸਿਓ ਕਿ ਮੈਂ ਗਲਤ ਕਿਹਾ ਕਿ ਠੀਕ ਹੈ। ਤੁਸੀਂ ਕਿਹਾ ਜੀ ਵੀ ਪਾਰਟੀਆਂ ਤੇ ਸਰਕਾਰਾਂ ਬਹੁਤ ਸਾਰੀਆਂ ਬਦਲ ਜਾਂਦੀਆਂ, ਪਰ ਬਹੁਤਾ ਕੁਝ ਬਦਲਦਾ ਨਹੀਂ ਹੈ।
ਨਹੀਂ ਬਦਲਦਾ ਜੀ, ਬਿਲਕੁਲ ਜੀ। ਔਰ ਮੈਂ ਇਹ ਇਹ ਵੀ ਕਹੂੰਗਾ ਕਿ change is always for the good, for the better.
ਹੂੰ
ਸੋ ਜੇ ਇੱਥੇ ਵੀ ਜੇ ਚੇਂਜ ਆ ਰਹੀ ਆ ਤੇ ਕੋਈ ਗੱਲ ਨਹੀਂ, ਕੈਨੇਡਾ ਦੂਜਿਆਂ ਨੂੰ ਲਿਆ ਕੇ ਦੇਖ ਲਵੇ, ਕੱਲ੍ਹ ਨੂੰ ਕੰਜ਼ਰਵੇਟਿਵ ਆ ਜਾਣ ਤੇ ਦੇਖ ਲਾਂਗੇ ਜੀ ਕੰਜ਼ਰਵੇਟਿਵ ਜਿਹੜੇ ਨੇ, ਹਾਂਜੀ, ਜਿਹੜੇ ਜਿਹੜੇ ਪ੍ਰੈਜ਼ੈਂਟ ਹਾਲਾਤ ਨੇ ਉਹਨਾਂ ਨੂੰ ਕਿੱਦਾਂ ਟੈਕਲ ਕਰਦੇ ਆ, ਤੇ ਜੇ ਵਧੀਆ ਕਰ ਲੈਣਗੇ ਤੇ ਤੁਹਾਡੇ ਮੇਰੇ ਵਰਗਿਆਂ ਦੀ ਤਾਂ ਬੱਲੇ ਬੱਲੇ ਹੈ ਹੀ ਹੈ।
ਜੇ ਉਹ ਚੰਗੇ ਹੋਣਗੇ, ਚੰਗੇ ਨੇ, ਬਿਲਕੁਲ ਜੀ।
ਅਸੀਂ ਤਾਂ ਅਸੀਂ ਤਾਂ ਲੇਮੈਨ ਹੈਗੇ ਆ, ਅਸੀਂ ਤਾਂ ਗਰਾਊਂਡ ਤੇ ਰਹਿਣਾ ਨਾ। ਹਾਂਜੀ, ਸਾਨੂੰ ਤਾਂ ਸਾਨੂੰ ਤਾਂ ਜੋ ਮੁਲਕ ਦੇ ਬੈਨੀਫਿਟ 'ਚ ਗੱਲ ਆ, ਉਹ ਕੋਈ ਵੀ ਕਰੇ, ਚਾਹੇ ਉਹ ਐਨਡੀਪੀ ਕਰੇ, ਚਾਹੇ ਕੰਜ਼ਰਵੇਟਿਵ ਕਰਨ, ਚਾਹੇ ਲਿਬਰਲ ਕਰਨ ਜੀ, ਅਸੀਂ ਤਾਂ ਅੱਛਾਈ ਨੂੰ ਸਾਰਿਆਂ ਦੇ ਨਾਲ ਹੈ।
ਇਹ ਕਰੀਏ ਜੀ ਸਮਾਪਤੀ।
ਬਿਲਕੁਲ ਜੀ।
ਹੋਈਆਂ ਭੁੱਲਾਂ ਚੁੱਕਾਂ ਲਈ ਖਿਮਾ ਜੀ। ਸਤਿ ਸ਼੍ਰੀ ਅਕਾਲ ਜੀ।
ਤੇ ਸਤਿ ਸ਼੍ਰੀ ਅਕਾਲ ਜੀ।